ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਪਹੁੰਚ ਗਏ ਜੀ ਅੱਜ ਚੰਡੀਗੜ੍ਹ cp ਸਤਾਹਠ ਮਾਲ 'ਚ, ਤੇ ਤੁਸੀਂ ਦੇਖ ਰਹੇ ਹੋਵੋਗੇ ਬਹੁਤ ਟੈਡੀਓ ਟੈਡੀ ਲਟਕਾਇਆ ਜੀ ਉਹਨਾਂ ਨੇ ਬਾਹਰ ਵੈਲੈਂਟਾਈਨ ਕਰਕੇ। ਜਿਹੜਾ ਵੈਲੈਂਟਾਈਨ ਡੇ ਲੰਘਿਆ, ਉਹਦੇ ਕਰਕੇ ਬਾਹਰ ਦੇਖੋ ਤੁਸੀਂ ਟੈਡੀਓ ਟੈਡੀ ਲਟਕ ਰਿਹਾ ਹੈ। ਤੇ ਆਓ ਤੁਹਾਨੂੰ ਦਿਖਾਉਣੇ ਅੰਦਰੋਂ। ਲਓ ਜੀ, ਇਹਦੇ ਇੱਧਰ ਐਂਟਰੀ ਕਰਨ ਤੋਂ ਪਹਿਲਾਂ ਆ ਬਾਹਰ ਲੱਗੀਆਂ ਹੋਈਆਂ ਨੇ ਦੁਕਾਨਾਂ, ਔਰ ਮਿਲਦਾ ਹੈ ਇਹ ਬੁੱਤ ਬਟਨ ਜੇ ਹੋ ਗਏ, ਟੈਡੀ ਪਏ ਨੇ, ਸੌਂਫ ਵਗੈਰਾ, ਇਲਾਇਚੀਆਂ। ਲਓ ਜੀ, ਮਿਲੋ ਘਰਦਿਆਂ ਨੂੰ, ਮਾਤਾ ਜੀ ਖੜੇ ਨੇ ਮੇਰੇ। ਹਾਂਜੀ, ਬੁਲਾਓ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਚੱਲੀਏ ਫਿਰ ਅੰਦਰ। ਲੈਣੇ ਪੌਪਕੌਰਨ ਲੈਣੀ ਆ? ਪੌਪਕੌਰਨ ਲੱਤੀ, ਪੌਪਕੌਰਨ ਲੈਣੀ ਤੇਰੇ ਤੇ ਜੀ ਕਰਦਾ ਤਾ ਖਾਣ ਨੂੰ।
ਪੌਪਕਾਰਨ ਤਾਂ ਲੱਗੇ ਹੋਏ ਨੇ।
ਦੋ ਹੀ ਆ? ਅੱਛਾ, ਚਲੋ ਉਧਰ ਐਂਟਰੀ ਹੈ, ਇੱਧਰ ਐਗਜ਼ਿਟ ਆ। ਲਓ ਜੀ, ਹੋ ਗਏ ਆਪਾਂ ਐਂਟਰ। ਇੱਧਰ ਆ ਗਿਆ ਐਂਟਰ ਹੁੰਦੀ ਸਾਰੇ ਲਾਈਫ ਸਟਾਈਲ। ਉਰੇ ਮਿਲਦੇ ਨੇ ਪਰਫਿਊਮ ਵਗੈਰਾ, ਹੋਰ ਲੇਡੀਜ਼ ਦਾ ਸਮਾਨ, ਲਿਪਸਟਿਕ ਵਗੈਰਾ, ਹੋਰ ਨੇਲ ਹੈ ਨੀ ਲੈ ਲੈ ਮੈਂ ਆਹ ਨੋ ਪਾਲਸਾਂ, ਆਹ ਲਿਪਸਟਿਕ ਵਗੈਰਾ ਮਿਲਦੀਆਂ ਨੀ, ਤੇ ਪਰਫਿਊਮ ਲੱਗੇ ਹੋਏ ਨੇ, ਤੇ ਕੱਪੜੇ ਵੀ ਲੱਗੇ ਹੋਏ ਭਾਈ। ਹੈਂ? ਹਾਂ ਨਹੀਂ ਨੇ।
ਪੌਪਕਾਰਨ ਵੀ ਦਵਾਓ ਨਾ।
ਹੈਂ,
ਪੌਪਕਾਰਨ।
ਕਿਆ ਲੈਣਾ?
ਖਿਡੌਣੇ ਵਾਲੇ ਪੌਪਕਾਰਨ।
ਕਿਹੜਾ ਪੋਕੀਮੋਨ ਲੈਣਾ ਹੈ? ਖਿਲਾਉਣੇ ਵਾਲਾ ਕਿੱਥੇ ਪਿਆ?
ਪੌਪਕਾਰਨ।
ਹਾਂ, ਕਿੱਥੇ ਆ?
ਇੱਕ ਗੁ- ਇੱਕ ਖਿਡੌਣੇ ਦੇ ਨਾਲ।
ਹਾਂ,
ਨਾਲ ਉਹ ਪੌਪਕਾਰਨ ਜਿਹੜੇ ਉਹ ਇੱਕ ਕਰਦੇ ਆ ਖਾਣੇ ਵਾਲੇ।
ਚਲੋ ਫਿਰ ਚੱਲ ਦੇਖੀਏ। ਕਿਆ ਚੀਜ਼ ਹੈ?
ਆਹ ਕਟਰਾਈ ਜੀ ਵਾਲਾ ਕਿਆ ਪਿਆ।
ਪਾਪਾ, ਜਿਹੜੇ ਖਾਣੇ ਵਾਲੇ ਉਹ।
ਉਹ ਹਾਂ ਸੱਚੋ, ਮਨਪ੍ਰੀਤ ਨੇ ਕ- ਕੱਪੜੇ ਇਹਦਾ ਵੀ ਲੈ ਉਹਦੇ ਆ, ਕੁੜੀਆਂ ਦੇ ਆ। ਲਓ ਜੀ, ਉਰੇ ਨੀਚੇ ਸਾਰੇ ਵੱਡਿਆਂ ਦੇ ਨੇ ਕੱਪੜੇ ਕੁੱਪੜੇ, ਤੇ ਜਵਾਕਾਂ ਦੇ ਪੁੱਛਿਆ ਆਪਾਂ ਇਹਨਾਂ ਨੂੰ, ਕਹਿੰਦੇ ਉੱਤੇ ਨੇ।
ਦੇਖੀ, ਉੱਪਰ ਜਾਣਾ ਹੈ।
ਇੱਥੇ ਆ ਜਾ ਫਿਰ, ਉੱਤੇ ਨੂੰ ਚੱਲੀਏ। ਆਹੋ, ਜਵਾਕਾਂ ਦੇ ਤੇ ਦੇਖ ਲਈਏ।
ਪਰਸ ਦੇਖਣੇ ਕਹਿੰਦੀ।
ਪਰਸ ਦੇਖਣੇ ਕਿੱਥੇ ਆ? ਚਲੋ ਰੇਟ ਤਾਂ ਦੇਖ ਲਈਏ ਜੇ ਲੈਣਾ ਨਹੀਂ ਹੈ।
ਨਾ, ਸੋਹਣੇ ਆ ਦੇਖੋ।
ਹਾਂ ਹਾਂਜੀ।
ਜਿਹੜੇ ਖਾਣੇ ਵਾਲੇ ਪਕਵਾਨ ਆਉਂਦੇ ਆ, ਉਹ ਖਾਣੇ।
ਆਹੋ, ਪੋਪਕੋਰਨ ਖਾਣ ਵਾਲੇ ਹੁੰਦੇ ਆ, ਚੱਲ ਲੈ ਲੈਂਦੇ ਆ ਬਾਅਦ ਚ।
ਲੋ ਭਾਈ, ਚੱਕੋ ਡਿਸਕਾਊਂਟ ਸ਼ਰਟਾਂ ਤੇ, ਲੇਡੀਜ਼ ਸ਼ਰਟਾਂ ਤੇ ਕੁੜਤੇ ਲੱਗੇ ਹੋਏ ਨੇ।
ਆਹ ਸੋਹਣਾ।
ਕੁੜਤਿਆਂ ਦਾ ਕਿਆ ਰੇਟ ਆ? ਨੌ ਸੌ ਨੜਿਨਵੇਂ ਨੂੰ। ਉਹ ਲਿਖਿਆ ਹੋਇਆ ਉੱਪਰ ਕੁਰਤਾਸ, ਕੁਰਤਾਸ।
ਉਹ ਦੇਖ ਪਰਸ।
ਕਿਆ ਕਿਆ ਰੇਟ ਹੈ ਗੁਰਪ੍ਰੀਤ?
ਇੰਜ ਦੇਖ।
ਦੋ ਹਜ਼ਾਰ ਨੜਿਨਵੇਂ।
ਹੈਂ?
ਦੋ ਹਜ਼ਾਰ ਨੜਿਨਵੇਂ।
ਦੋ ਹਜ਼ਾਰ ਦਾ, ਇੱਕੀ ਸੌ ਦਾ। ਹੂੰ ਸੋਲਾਂ ਸੌ ਨੜਿਨਵੇਂ ਉਹਦਾ ਪਰਸ ਦਾ, ਪਰ ਇਹਦੇ ਵਿੱਚ ਉਹ ਰੇਟ ਲੱਗਿਆ ਵਾ।
ਮੱਛਰ ਦਾ।
ਹੈਂ? ਨਹੀਂ, ਤੂੰ ਨਹੀਂ ਪਾ ਸਕਦੀ ਆਹ ਸੈਂਡਲ, ਤੇਰੇ ਦੰਦੀਆਂ ਦੰਦੀਆਂ ਵੱਢਣਗੇ ਇਹ ਤਾਂ। ਹਾਂ, ਨਹੀਂ ਨਹੀਂ, ਇਹ ਵੀ ਤੇਰੇ ਕੰਡੇ ਲੱਗਣਗੇ ਇਹਦੇ ਚ ਨੂੰ ਵੀ। ਉਹਦੇ ਬਾਈ ਦੇਖਦਾ ਤੈਨੂੰ ਭਾਈ ਦੇਖ। ਹਾਂ ਸਹਿਜ, ਤੈਂ ਕਿਆ ਪਸੰਦ ਕਰ ਲਿਆ ਹੁਣ? ਸ਼ੂਜ਼ ਦੇਖੇ? ਆਹ ਸ਼ੂਜ਼ ਦੇਖ ਤੇਰੇ ਉਹਦੇ ਪੇ ਮੇਜ਼ ਦੇ ਪਏ। ਹਾਂ, ਉੱਤੇ ਜਾਣਾ ਜਵਾਕਾਂ ਦੇ ਕੱਪੜੇ ਦੇਖਣ।
ਕਹਿ ਦੇਖ ਕੇ ਚੜ ਪੂਰੇ।
ਉਹ ਦੇਖੋ, ਲੋ ਜੀ, ਉਰੇ ਕਈ ਮਾਰਕੇ ਨੇ ਪਏ ਹਨੀ। ਲੇਵੀਜ਼ ਦਾ ਪਿਆ, ਗੈਪ ਦੇ ਪਏ ਆ। ਖਿਡੌਣੇ ਨੀ ਤੈਨੂੰ ਦਵਾਉਣੇ ਹੈ, ਤੂੰ ਇੱਲਤ ਕਰਦੀ ਆ ਉਹਦੇ। ਪਹਿਲਾਂ ਉਹ ਪੈਸੇ ਦੇ ਦਈਏ ਭਾਈ ਨੂੰ।
ਦੰਦੇ ਪੁੱਤ, ਦੰਦੇ ਲੈ ਲੈ।
ਆਹੋ,
ਪਾਪਾ ਜੀ ਚੀਜ਼ਾਂ ਤੇ ਲੈ ਲੈ।
ਇਹ ਭਾਈ ਜਿੱਥੇ ਵੀ ਉਹਦੀ ਜਿੱਦ ਕਰਦੀ ਖਿਡੌਣਿਆਂ ਨੂੰ, ਇਹਨੂੰ ਗਾਹਾਂ ਨੂੰ ਲੈ ਕੇ ਨਹੀਂ ਆਇਆ ਕਰਨਾ ਹਰਲੀਨ ਨੂੰ। ਛੱਬੀ ਸੌ। ਆਹ ਦੇਖ ਕਿੰਨੀਆਂ ਸੋਹਣੀਆਂ ਭਾਈ ਮੂਰਤੀਆਂ ਬਣਾਈਆਂ ਨੇ।
ਪਾਪਾ, ਇੱਕ ਉਂਗਲੀ ਲਾ ਕੇ ਦੇਖ ਲਓ।
ਲਾ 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 ਲਾ।
ਤੇਰੇ ਦੰਦੀ ਵੱਢਣੀ ਮੂਰਤੀ ਨੇ।
ਨਹੀਂ। ਆ ਦੇਖੋ ਡਿਨਰ ਸੈੱਟ।
ਹਾਂ,
ਲਾ ਲਾ ਫਿਰ ਲਾ ਲਾ।
ਹੈ।
ਹੂੰ
ਸਾਰਾ ਪਾਣੀ ਲੰਘਦਾ ਹੈ।
ਹੈਂ,
ਸਾਰਾ ਪਾਣੀ ਲੰਘਦਾ।
ਸੋਹਣਾ ਪਾਣੀ। ਆ ਜਾ ਫਿਰ,
ਤੂੰ ਡਿਨਰ ਸੈੱਟ ਪੁੱਛ ਪਹਿਲਾਂ ਕਿੰਨੇ ਦਾ।
ਡਿਨਰ ਸੈੱਟ ਪੁੱਛੋ ਫਿਰ ਕਿੰਨੇ ਦਾ। ਉਹਦੇ ਲਿਖਿਆ ਹੋਣਾ ਪ੍ਰਾਈਸ ਕਿੰਨਾ ਹੈ। ਲੋ ਜੀ, ਡਿਨਰ ਸੈੱਟਾਂ ਪਰ ਆ ਗਈ ਅੱਖ ਘਰਦਿਆਂ ਦੀ, ਕਰਦੇ ਆ ਪਤਾ। ਬਾਈ ਕਿਆ ਰੇਟ ਆ ਡਿਨਰ ਸੈੱਟ ਯਾਰ?
ਆਹਾ।
ਲਓ ਜੀ, ਬਾਈ ਨੇ ਤਾਂ ਰੇਟ ਦੱਸਤੇ ਸੀ ਬਹੁਤ। ਇੱਕ ਇੱਕ ਪਲੇਟ ਆਹ ਇੱਕ ਸੌ ਨੜਿਨਵੇਂ ਲਿਖਿਆ, ਦੋ ਸੌ ਉਣੰਜਾ ਲਿਖਿਆ। ਮਤਲਬ ਕਿ ਇਕੱਠੇ ਦਾ ਰੇਟ ਜੇ ਦੇਖਿਆ ਜਾਵੇ, ਜਿੰਨੇ ਇਹਦੇ ਸੈੱਟ 'ਚ ਪੀਸ ਨੇ, ਪੂਰੇ ਪੀਸਾਂ ਦਾ ਰੇਟ ਲਾ ਕੇ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਬਣਦਾ ਇੱਕ ਡਿਨਰ ਸੈੱਟ ਤਿਆਰ ਹੁੰਦਾ। ਅਤੇ ਫਿਰ ਇੱਕ ਇੱਧਰ ਆਪਣੇ ਲਾਗ ਨਾ ਲੈਣ ਲੱਗੇ ਸੀ ਡਿਨਰ ਸੈੱਟ, ਉਹ ਕਹਿੰਦੇ ਵੀ ਇੱਧਰ ਵਾਲਾ ਦੇਖ ਲਓ ਜੀ, ਮੈਂ ਵੀ ਖਰੀਦਿਆ। ਉਹਨਾਂ ਨੇ ਖਰੀਦਿਆ ਪੰਜ ਹਜ਼ਾਰ ਪਚਵੰਜਾ ਸੌ 'ਚ, ਉਹਦੇ 'ਚ ਨੇ ਪੈਂਤੀ ਚੀਜ਼ਾਂ, ਕੌਲੀਆਂ ਵਿੱਚ ਪਲੇਟਾਂ ਲਾ ਕੇ, ਅਤੇ ਉਹ ਰੇਟ ਸਾਨੂੰ ਸਹੀ ਲੱਗਿਆ ਵੀ। ਫਿਰ ਆਪਾਂ ਹੁਣ ਉਹਨਾਂ ਵਾਲਾ ਦੇਖਦੇ ਹਾਂ, ਜਿਹੜਾ ਉਹਨਾਂ ਨੇ ਲਿੱਤਾ ਉਹਦੇ ਨਾਲ ਦੇ ਆਪਾਂ ਲੈਂਦੇ ਹਾਂ ਹੁਣ। ਹਾਂਜੀ,
ਖਿਡੌਣੇ।
ਖਿਲੌਣੇ ਕਿਹੜੇ ਖਿਲੌਣੇ?
ਜਿਹੜੇ ਲੈਂਦੇ ਹੁੰਦੇ ਬੱਚੇ।
ਕਿਹੜੇ ਲੰਦੇ ਹੁੰਦੇ ਬੱਚੇ ਖਿਲੌਣੇ?
ਆ ਜਿਹੜੇ ਬੱਚੇ ਦੇ ਖਿਡੌਣੇ ਆਉਂਦੇ ਆ।
ਕਿੱਥੇ ਹੁੰਦੇ ਆ? ਦਿਖੇ ਤਾਂ ਹੈ ਨਹੀਂ ਹੁਣ ਤੱਕ।
ਘੁੰਮ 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 ਕੇ।
ਠੀਕ ਆ,
ਘੁੰਮੇ ਜਾਓ, ਆ ਜਾਓ।
ਆ ਰੁਕ ਜਾ। ਲੋ ਜੀ, ਕਹਿੰਦੇ ਆਖਰ ਕਹਿੰਦੇ ਘੰਟਾ ਘੁੰਮ ਘੁਮਾ ਕੇ ਇੱਕੇ ਸ਼ੋਰੂਮ 'ਚ ਲਾ ਕੇ ਤੇ ਨਿਕਲਿਆ ਆਏ ਬਾਹਰ ਸੰਗਤਾਂ ਜੀ। ਇਸ ਹਿਸਾਬ ਨਾਲ ਘੁੰਮਣ ਲੱਗੇ ਤਾਂ ਆਪਾਂ ਨੂੰ ਪੂਰੀ ਰਾਤ ਵੀ ਘੱਟ ਹੈ ਇਹਦੇ 'ਚ। ਲੋ ਜੀ, ਇੱਕ ਜੇ ਘੁੰਮ ਕੇ ਭੁੱਖ ਲੱਗਿਆ ਸੀ ਘਰਦਿਆਂ ਨੂੰ, ਸਿੱਧੇ ਆ ਵਜੇ ਇੱਕ ਸ਼ੋਰੂਮ 'ਚ ਘੁੰਮਦੀ ਸਾਰੇ ਖਾਣ ਪੀਣ ਵਾਲੀ ਉਹਦੇ ਜਾ ਕੇ ਹੁਣ ਆਪਾਂ ਨੀ ਆ ਜਾਓ। ਹੁਣ ਕਿਆ ਖਾਣਾ ਦੱਸੋ ਫਿਰ। ਲੋ ਜੀ, ਆ ਗਏ ਪੀਜ਼ੇ।
ਉਹ ਮੋੜ ਕਿੱਧਰ ਗਿਆ?
ਪੀਜ਼ਾ ਪੁੱਤ ਤੇਰਾ ਆਹ ਉੱਪਰ ਵਾਲਾ ਇਹੋ ਜਿਹਾ ਆਉਂਦਾ, ਫੂੰਕੀ ਨਹੀਂ ਆਉਂਦੀ ਉਰੇ। ਉਰੇ ਤਾਂ ਇਹੋ ਜਿਹਾ ਆਉਂਦਾ, ਉਰੇ ਨਹੀਂ ਫੂੰਕੀ ਆਉਂਦੀ ਹੈ।
ਖਾ ਕੇ ਦੇਖ ਪੁੱਤ, ਇਹ ਕਿੰਨਾ ਸੋਹਣਾ। ਉਹ ਸਾਈਜ਼ ਵਾਲਾ ਖਾ ਕੇ ਦੇਖ ਲੈ ਫਿਰ। ਕਿਹੜਾ?
ਲੋ ਜੀ, ਪਛਾਣੋ ਬੰਦਿਆਂ ਨੂੰ, ਰਿਸ਼ਤੇਦਾਰ ਆ ਗਏ। ਹਾਂ, ਕੌਣ ਆ ਕਹਿੰਦੇ?
ਗੁਰਨਾਜ ਭਾਈ।
ਗੁਰਨਾਜ ਗੁਰਗੇਜੋ।
ਰਲੀਨ ਦੀ ਸਹੇਲੀ ਆ ਗਈ।
ਇੱਧਰ ਆ ਗਈ ਲੱਕੀ।
ਪੀਜ਼ਾ ਦਿਖਾਦਾ ਹੁੰਦੇ ਸਾਰੇ।
ਉਹ ਜਦੋਂ ਉਧਰ।
ਸ਼ਾਬਾਸ਼, ਆ ਜਾਓ ਇੱਧਰ ਨੂੰ।
ਇਹ ਬਾਈ ਗਰਨਾਜ ਹੋਈ ਹੋਈ ਦੀ ਬਿਮਾਰ, ਇਹਨੂੰ ਦਵਾਈ ਦਵਾਉਣ ਲੈ ਕੇ ਆਏ ਤੇ ਉਰੇ ਕੋਲੇ ਜਮੇ। ਫਿਰ ਅਸੀਂ ਫੋਨ ਲਾ ਲਿਆ ਲੱਕੀ ਨੂੰ ਕੁਦਰਤੀ, ਉਹ ਲੱਕੀ ਕਹਿੰਦਾ ਮੈਂ ਕੋਲੇ ਆ, ਮੈਂ ਭਾਈ ਇੱਧਰ ਨੂੰ ਆ ਜਾ। ਠੀਕ ਨੀ? ਡਾਕਟਰ ਕੋਲ ਤੇ ਆਈ ਆ ਨਾ ਤੂੰ?
ਪੁੱਤ ਨੇ ਪੀਜ਼ਾ।
ਹਾਂ, ਕਿਆ ਦੁਖਦਾ? ਗਲ ਦੁਖਦਾ?
ਉਹ ਕਰੀ ਜਾਂਦਾ ਖਿੱਚੀ।
ਕਿਆ ਦੁਖਦਾ ਤੇਰਾ?
ਮੇਰਾ ਕੋ
ਕਿਆ ਦੁਖਦਾ?
ਮੈਂ ਡਾਕਟਰ ਮੁਰੇ ਗੇਮਸ ਖੇਲੀ ਦੀ, ਗੇਮਸ ਖੇਲ ਕੇ ਫੇਰ ਲਾਣੇ।
ਹਾਂ ਹਾਂ ਹਾਂ, ਪਤਾ ਨਹੀਂ ਕਿਆ ਕਹਿ ਗਈ ਬਾਈ, ਮੈਨੂੰ ਤਾਂ ਸਮਝ ਨਹੀਂ ਆਇਆ। ਲੋ ਜੀ, ਆਪਾਂ ਫਿਰਦੇ ਹਾਂ ਸੈਕੰਡ ਫਲੋਰ ਤੇ, ਕੈਪ ਕਿਡਸ। ਇੱਧਰ ਵੀ ਜਵਾਕਾਂ ਵਾਲੇ ਗੁਰਪੀ ਆਹ ਪਏ ਗੱਦੇ ਦਾ ਬਾਈ ਅਸਲੀ, ਇਹੋ ਜਿਹਾ ਗੱਦਾ ਚਾਹੀਦਾ। ਪੁੱਛ ਉਹ ਬਾਈ, ਛੇਤੀ ਛੇਤੀ ਰੇਟ ਦੱਸ ਕੇ ਬਾਹਰ ਕੱਢ ਦੇ, ਕਹਿੰਦੇ ਅੱਧੀਆਂ ਚੀਜ਼ਾਂ ਤਾਂ ਤੇਰੀਆਂ ਇੱਥੇ ਇਹਨਾਂ ਨੇ ਖਰਾਬ ਕਰ ਦੇਣੀਆਂ, ਗੱਦੇ ਨਾ ਤੋੜ ਦਿਓ ਤੁਸੀਂ।
ਸਾਈਜ਼ ਚਾਹੀਦਾ।
ਪੁੱਛੋ ਰੇਟ ਕਿਆ ਰੇਟ ਆ। ਆਹ ਚੇਅਰ ਕੀ ਮਿਲਦੀ ਇਲੈਕਟ੍ਰੋਨਿਕ ਆ? ਹਾਂ,
ਤਾਂ ਨਹੀਂ ਹਿਲਾ ਰਿਹਾ ਤਾਂ
ਆ ਕੁਰਸੀ 'ਤੇ ਬਹਿ ਜਾ ਤੂੰ, ਹੌਲੀ ਹੌਲੀ ਗੱਲ ਨੂੰ ਇੱਧਰ।
ਦੱਸੀ ਦੱਸੀ ਬਾਈ ਨੂੰ ਕਿਆ ਪਤਾ, ਬਾਈ ਨੂੰ ਪਤਾ ਕੁਛ?
ਨਾ ਯਾਰ, ਕੱਖ ਨਹੀਂ ਪਤਾ ਇਹਨੂੰ।
ਜਦੇ ਅੰਦਰ ਪੁੱਛਣ ਲੱਗ ਜਾਂਦਾ ਯਾਰ ਤੂੰ। ਹਾਂ
ਦੋ ਵਾਰ ਦੋ ਵਾਰੀ ਚਲੇ ਗਿਆ ਬਾਈ।
ਬਾਈ, ਦੱਸ ਇਹਦਾ ਰੇਟ ਦੱਸ ਗੱਦੇ ਦਾ ਫਿਰ ਕਿੰਨਾ? ਬਿਆਲੀ ਹਜ਼ਾਰ? ਹਾਂ,
ਇਹ ਇਹ ਬ੍ਰਦਰ ਸੀਗਾ।
वो अंदर चाय पी रहे थे।
ਅੱਛਾ ਅੱਛਾ।
ਅੱਛਾ, ਇਹਦੇ ਨਾਲ ਬਾਈ ਉਹੀ ਹੱਥ ਵਟਾਉਣਾ, ਗੱਪਾਂ ਮਾਰਨਾ ਪਤਾ।
नहीं, वो चाय पी रहे थे।
ਸਾਈਜ਼ ਵਿੱਚ ਕਿਆ ਕਿਆ ਚੀਜ਼ ਨਾਲ ਇੰਕਲੂਡ ਹੈ ਨਾਲ?
थिकनेस कितनी चाहिए इसमें?
इतने जी, इससे भी ज़्यादा चाहिए।
ਜੇ ਸਵਾ ਛੇ, ਸਵਾ ਛੇ ਲਾ ਲਾ।
Thickness eight inches, ten inches.
मोटाई है जी। हाँ, आठ इंच ही बहुत है।
ਆਹ ਕਿੰਨੇ ਆ?
ये आठ इंच है सर।
हाँ, आठ इंच ही है।
ਅੱਠ ਇੰਚ ਇਹ ਸਹੀ ਆ, ਅੱਠ ਇੰਚ ਵੀ ਠੀਕ ਆ। ਕਿਆ ਰੇਟ ਬਣੂ ਇਹ ਜੇ ਆਪਾਂ ਕਿੰਗ ਸਾਈਜ਼ ਚਾਹੀਦਾ ਹੋਇਆ? ਲੋ ਜੀ, ਸਾਨੂੰ ਇੱਕ ਚੇਅਰ ਬੜੀ ਸੋਹਣੀ ਲੱਗੀ, ਦੇਖੋ ਇਹਦਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਚੀਜ਼ ਹੈ ਯਾਰ ਇਹਦੇ ਹੇਠਾਂ।
ਹਾਂਜੀ।
ਬਹੁਤ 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 ਪਤਾ ਹੀ ਨਹੀਂ ਲੱਗਦਾ, ਮਹਿਸੂਸ ਹੀ ਨਹੀਂ ਹੁੰਦਾ ਵੀ ਕਾਹਦੇ ਪਰ ਖੜੀ ਆ। ਨਹੀਂ ਇਹ
ਛੱਡਿਆ ਹੀ ਉਹ ਬੁਲਾ ਬੁਲਾ ਲਈ।
ਬਾਹਲੀ ਘੈਂਟ ਚੀਜ਼ ਆ। ਹੋ ਗਿਆ ਅੱਠ ਇੰਚੀ, ਇਹ ਮੈਂ ਕਿਹਾ ਬਾਰਾਂ ਇੰਚੀ ਇਹ, ਇਹਦੀ ਮੋਟਾਈ ਜ਼ਿਆਦਾ ਏ।
ਨਹੀਂ, ਉਹਦੇ ਵਿੱਚ ਕੋਈ ਵੀ ਨਹੀਂ ਪੈਸੇ ਪਾਉਣੇ ਵਾਲੇ।
ਕਿਆ ਖੇਲਣੀ ਤੇ
ਸਾਰੇ ਗੇਮ
ਉਹਦੇ ਚ ਕਿਆ ਕਰਨਾ ਫਿਰ?
ਉਹ ਕੋਈ ਵੀ ਨਹੀਂ ਪੈਸੇ ਪਾਉਣੇ।
ਹਾਂ, ਚਲੋ ਦਿਖਾਓ ਕਿਹੜੀ ਗੇਮ ਆ, ਕਿਹੜੀ ਖੇਲਣੀ ਆ।
ਮੈਂ ਤਾਂ ਬੋਲਿੰਗ ਬੋਲ ਨਾਲ ਜਾਪੋ ਗੇਮ
ਹਾਂ ਚੱਲ ਫਿਰ
ਉਹ ਖੇਡ।
ਚਲੋ।
ਲਓ ਜੀ, ਇੱਧਰ ਬੋਲਿੰਗ ਆ, ਬੋਲਿੰਗ ਵਾਲੀ ਗੇਮ ਚੱਲ ਰਹੀ ਆ। ਚੈੱਕ, ਆਹ ਕਾਰਡ ਆ ਜੀ ਉਰੇ ਜਿਹੜਾ ਵਰਤਦੇ ਆਪਾਂ। ਆਹ ਕਾਰਡ ਦਾ ਅਲੱਗ-ਅਲੱਗ ਪ੍ਰਾਈਸ ਆ, ਇੱਕ ਗਿਆਰਾਂ ਸੌ ਦਾ, ਇੱਕ ਸੋਲਾਂ ਸੌ ਦਾ। ਉਹਦੇ ਬਾਅਦ ਜਦੋਂ ਖਤਮ ਹੋ ਗਿਆ ਇਹ ਤੇ ਫੇਰ ਰੀਚਾਰਜ ਕਰਾਉਣਾ ਪੈਂਦਾ। ਤੇ ਇਹਦੇ ਵਿੱਚ ਗ- ਆਪਾਂ ਨੂੰ ਮਿਲਿਆ ਗਿਆਰਾਂ ਪੁਆਇੰਟ ਗਿਆਰਾਂ ਸੌ ਚ। ਤੇ ਹਰੇਕ ਗੇਮ ਦਾ ਅਲੱਗ-ਅਲੱਗ ਪੁਆਇੰਟ ਆ। ਲੋ ਜੀ, ਹਰਲੀਨ ਨੇ ਭਜਾ ਲਈ ਗੱਡੀ ਆ। ਰੋਡ ਤੇ
ਹੈਲੀਕਾਪਟਰ।
ਕਿਆ ਜਿੱਤਿਆ? ਸੱਤਰ ਟਿਕਟ, ਸੱਤਰ। ਚਲੋ ਲੋ ਜੀ, ਟਾਈਮ ਅੱਠ ਵੱਜ ਗਏ ਤੇ ਚੱਲੀਏ ਹੁਣ ਘਰ ਨੂੰ। ਪਰ ਨਿਆਣੇ ਸਾਡੇ ਪੂਰੇ ਖੁਸ਼ ਹੋ ਗਏ ਹੈ ਨਿਆਣਿਆਂ ਨੇ। ਹਾਂ, ਨਿਆਣਿਆਂ ਨੇ ਪੂਰਾ ਦਮ ਤੜਾਇਆ ਹੈ। ਤੇਰਾ ਮਨਾ ਤਾਂ ਲਿਆ ਹੈਪੀ ਬਰਥਡੇ, ਕਹਿੰਦੀ ਮੇਰੇ ਅੱਜੇ ਮਨਾ ਲਓ ਹੈਪੀ ਬਰਥਡੇ। ਹਾਂ, ਉਹ ਕੇਕ ਦੇਖ ਲਿਆ ਇਹਨੇ।
ਬਹੁਤ ਤੇਜ਼ ਹੈ ਬਈ ਇਹ।
ਇਹਨੇ ਕੇਕ ਦੇਖ ਲਿਆ, ਕਹਿੰਦੀ ਅੱਜੇ ਮਨਾ ਲਓ ਮੇਰਾ ਹੈਪੀ ਬਰਥਡੇ।
ਸਹੀ ਗੱਲ ਹੈ। ਮੈਂ ਕਹਿੰਦਾ ਅੰਮ੍ਰਿਤ ਵਾਲੇ ਦੇ ਨਾ ਕੇਕ ਕੱਟ ਦੇਣੇ ਅੱਜ ਬਿਠਾ ਕੇ।
ਹਾਂ,
ਆ ਜਾ ਥੱਲੇ ਜਾਣਾ।
ਚਲੋ ਚਲੋ ਫਿਰ ਮੈਂ ਬੰਦ ਕਰਨ ਲੱਗਿਆ ਵੀ ਵੀਡੀਓ।
ਇੱਧਰ ਆਇਆ ਕਰ।
ਬਾਏ ਬਾਏ ਕਰੋ ਫਿਰ। ਲੈ ਲੱਕੀ ਸੇ, ਚਲੋ।